ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਦੇ ਨਿਰਦੇਸ਼ਾਂ ਹੇਠ ਜਿਹੜੀ ਅਸੀਂ ਲਗਾਤਾਰ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਉਹ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਵੀ ਸ਼ਰਾਰਤੀ ਅਤੇ ਮਾੜੇ ਅਨਸਰ ਨੇ ਅਤੇ ਜੇ ਇਲਾਕੇ 'ਚ ਵ ਵੱਧ ਰਹੀ ਵਾਰਦਾਤਾਂ ਚੋਰੀ ਅਤੇ ਸਨੈਚਿੰਗ ਦੀਆਂ, ਇਹਨਾਂ ਨੂੰ ਠੱਲ੍ਹ ਪਾਉਣ ਲਈ ਇਸ ਮੁਹਿੰਮ ਦੇ ਤਹਿਤ ਛੱਬੀ ਤਰੀਕ ਨੂੰ ਜਿਹੜੀ ਹੋਈ ਵਾਰਦਾਤ ਹੈ, ਜਿਹਦੇ ਵਿੱਚ ਦੋ ਮੁੰਡਿਆਂ ਨੇ ਮੋਟਰਸਾਈਕਲ 'ਤੇ ਆ ਕੇ ਇੱਕ ਬੰਦੇ ਕੋਲੋਂ ਕਿਰਚ ਦਿਖਾ ਕੇ ਸੱਤ ਹਜ਼ਾਰ ਰੁਪਏ ਲੁੱਟ ਲਏ ਸੀ, ਉਹਨਾਂ ਦਾ ਮੁਕੱਦਮਾ ਸਤਾਈ ਤਰੀਕ ਨੂੰ ਦਰਜ ਕਰਕੇ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਆਪਣੇ ਐਸਐਚਓ ਕੰਬੋਹ ਸ਼ਮਸ਼ੇਰ ਸਿੰਘ ਜੀ ਅਤੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਜੀ ਨੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਸਾਹਿਲ ਮਸੀਹ ਅਤੇ ਸਾਗਰ ਵਾਸੀ ਲੱਖੂਵਾਲ ਅਜਨਾਲਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿੰਨੇ ਕੇਸ ਨੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨਾਂ ਨੂੰ ਟਰੇਸ ਕੀਤਾ। ਇਹਨਾਂ ਦੀ ਪੁੱਛਗਿੱਛ 'ਚੋਂ ਸਾਨੂੰ ਪਤਾ ਲੱਗਿਆ ਕਿ ਬੀਤੇ ਦਿਨਾਂ 'ਚ ਹੋਏ ਮੁਕੱਦਮਾ ਨੰਬਰ ਇੱਕ ਸੌ ਪੰਦਰਾਂ ਬਟਾ ਚੌਵੀ ਥਾਣਾ ਕੰਬੋਹ, ਜਿਹਦੇ ਵਿੱਚ ਇਹਨਾਂ ਨੇ ਤਕਰੀਬਨ ਵੀਹ ਹਜ਼ਾਰ ਰੁਪਏ ਲੁੱਟੇ ਸੀ ਇੱਕ ਬੰਦੇ ਨੂੰ ਚਾਕੂ ਮਾਰ ਕੇ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਛੱਬੀ ਬਟਾ ਚੌਵੀ ਥਾਣਾ ਝੰਡੇਰ, ਜਿੱਥੇ ਇਹਨਾਂ ਨੇ ਇੱਕ ਗੈਸ ਏਜੰਸੀ ਵਾਲੀ ਗੱਡੀ ਨੂੰ ਰਸਤੇ 'ਚ ਘੇਰ ਕੇ ਉਸ ਤੋਂ ਵੀਹ ਹਜ਼ਾਰ ਰੁਪਏ ਹੋਰ ਲੁੱਟੇ ਸੀ ਅਤੇ ਇਸ ਤੋਂ ਇਲਾਵਾ ਇਹਨਾਂ ਦੀ ਕੋਲ ਜਿਹੜਾ ਵੈਪਨ ਹੈ ਉਹ ਅਸੀਂ ਰਿਕਵਰ ਕੀਤਾ।
ਸਰ, ਇਸ ਤੋਂ ਪਹਿਲਾਂ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਟੋਟਲ ਕੀਤੀਆਂ?
ਇਹਨਾਂ ਨੇ ਜਿੱਦਾਂ ਕਿ ਸਾਨੂੰ ਹੁਣ ਤੱਕ ਪਤਾ ਲੱਗਿਆ ਇਹਨਾਂ ਦੀ ਪੁੱਛਗਿੱਛ, ਤਕਰੀਬਨ ਛੇ ਤੋਂ ਸੱਤ ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਨੇ ਅਤੇ ਅਸੀਂ ਇਹਨਾਂ ਦਾ ਰਿਮਾਂਡ ਹੁਣ ਲਿਆ ਚਾਰ ਦਿਨ ਦਾ, ਜਿਹਦੇ ਵਿੱਚ ਹੋਰ ਵੀ ਜਿਹੜੇ ਨਵੇਂ ਖੁਲਾਸੇ ਨੇ ਉਹ ਅਸੀਂ ਕਰਾਂਗੇ।
ਵੈਪਨ ਸਰ ਕੋਈ ਮਾਰੂ ਹਥਿਆਰ ਸੀ ਕਿ ਜਾਂ ਦੂਜਾ ਕੋਈ ਪਿਸਟਲ ਵਗੈਰਾ?
ਵੈਪਨ ਇੱਕ ਸ਼ਾਰਪ ਵੈਪਨ ਇਹਨਾਂ ਕੋਲ ਸੀਗਾ ਅਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਪਿਸਟਲ ਵੀ ਇਹਨਾਂ ਕੋਲ ਹੈਗਾ ਜਿਹੜਾ ਅਸੀਂ ਰਿਕਵਰ ਕਰਨਾ ਬਾਕੀ ਹੈ।
ਸਰ, ਮੋਡ ਆਫ ਆਪਰੈਂਡਿਸ ਕੀ ਰਹਿੰਦਾ ਸੀ ਇਹਨਾਂ ਦਾ ਲੁੱਟ ਦਾ?
ਇਹਨਾਂ ਦਾ ਮੋਡਸ ਆਪਰੈਂਡੀ ਬਿਲਕੁਲ ਸਿੰਪਲ ਸੀ। ਜਿਹੜਾ ਇਹਨਾਂ ਨੇ ਸ਼ਾਰਪ ਵੈਪਨ ਆਪਣੇ ਕੋਲ ਰੱਖਿਆ ਸੀ, ਉਹ ਦਿਖਾ ਕੇ ਜਾਂ ਸਮਟਾਈਮਜ਼ ਉਹਦੇ ਨਾਲ ਅਟੈਕ ਕਰਕੇ ਵੀ ਇਹ ਕਿਸੇ ਰਾਹ ਜਾਂਦੇ ਬੰਦੇ ਨੂੰ ਡਰਾ ਕੇ, ਉਹਨੂੰ ਇੱਕਦਮ ਅਨਕੌਂਸ਼ੀਅਸ ਕਰਕੇ ਉਹਦੇ ਕੋਲ ਜਿੰਨਾ ਵੀ ਕੈਸ਼ ਸੀਗਾ ਉਹ ਲੁੱਟ ਲੈਂਦੇ ਸੀ।
ਸਰ ਸਰ ਟੋਟਲ ਕਿੰਨੇ ਬੰਦਿਆਂ ਦਾ ਗੈਂਗ ਸੀ ਇਹ?
ਕਿੰਨੇ ਕੁ ਬੰਦਿਆਂ ਦਾ ਗੈਂਗ ਹੈਗਾ?
ਇਹ ਜੀ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਗੱਲ ਆਈ ਹੈ, ਉਹਦੇ 'ਚ ਦੋ ਆਹ ਮੇਨ ਦੋਸ਼ੀ ਨੇ। ਇਹਨਾਂ ਦੇ ਨਾਲ ਜੇ ਕੋਈ ਹੋਰ ਵੀ ਨੇ, ਉਹ ਇਹਨਾਂ ਦੇ ਮੋਬਾਈਲ ਫੋਨਸ ਦੇ ਟੈਕਨੀਕਲ ਐਨਾਲਿਸਿਸ ਤੋਂ ਅਤੇ ਹੋਰ ਵੀ ਇਹਨਾਂ ਦੀ ਪੁੱਛਗਿੱਛ 'ਚੋਂ ਸਾਨੂੰ ਸਾਹਮਣੇ ਆਊਗਾ।
ਸਰ, ਕੋਈ ਡਰੱਗ ਐਡਿਕਟ ਸੀ?
ਜੀ, ਇਹ ਡਰੱਗ ਐਡਿਕਟਸ ਵੀ ਨੇ ਅਤੇ ਅਸੀਂ ਇਸ ਐਂਗਲ ਨੂੰ ਵੀ ਹੋਰ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਜੇ ਬਾਕੀ ਡਰੱਗ ਪੈਡਲਰਸ ਦੇ ਨਾਲ ਵੀ ਕੁਝ ਸੰਬੰਧ ਹੋਣਗੇ, ਉਹ ਨੈਚੁਰਲ ਜਿਹੀ ਗੱਲ ਹੈ, ਉਹ ਅਸੀਂ ਇਹਨਾਂ ਦੀ ਪੁੱਛਗਿੱਛ 'ਚ ਸਾਹਮਣੇ ਲਿਆਵਾਂਗੇ ਕਿ ਹੋਰ ਇਹਨਾਂ ਤੋਂ ਜੇ ਸ਼ਾਇਦ ਰਿਕਵਰੀ ਵੀ ਸਾਨੂੰ ਹੋ ਸਕਦੀ ਹੈ, ਉਸ ਦੀ ਉਮੀਦ ਹੈ ਸਾਨੂੰ।
ਸਰ, ਲੁੱਟਾਂ ਖੋਹਾਂ ਹੀ ਕਰਦੇ ਸੀ ਜਾਂ ਇਹਨਾਂ ਦਾ ਹੋਰ ਵੀ ਕੋਈ ਨਾਲ ਕੰਮ ਸੀ?
ਇਹਨਾਂ ਦਾ ਹਜੇ ਤੱਕ ਲੁੱਟਾਂ ਖੋਹਾਂ ਦਾ ਹੀ ਸਾਨੂੰ ਸਾਹਮਣੇ ਆਇਆ ਅਤੇ ਹੋ ਸਕਦਾ ਸਾਨੂੰ ਐਕਸਪੈਕਟਿਡ ਹੈ ਕਿ ਇਹ ਸ਼ਾਇਦ ਨਸ਼ਾ ਵੀ ਵੇਚਦੇ ਹੋਣਗੇ। ਉਹ ਇਹਨਾਂ ਦੀ ਜਦੋਂ ਘਰ ਦੀ ਸਰਚ ਕੀਤੀ ਜਾਊਗੀ, ਉਹਦੇ ਵਿੱਚ ਆਹ ਗੱਲ ਸਾਹਮਣੇ ਆਊਗੀ।
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਏਜ ਏਜ ਕਿੰਨੀ ਹੈ ਸਰ ਇਹਨਾਂ ਦੀ?
ਇਹ ਦੋ ਮੁੰਡੇ ਨੇ, ਸਾਹਿਲ ਅਤੇ ਸਾਗਰ, ਉਮਰ ਤਕਰੀਬਨ ਚੌਵੀ ਤੋਂ ਪੱਚੀ ਸਾਲ।
ਦੋਨਾਂ ਦੀ?
ਜੀ।
ਮੈਰਿਡ ਹੈ ਕਿ ਅਨਮੈਰਿਡ ਨੇ?
ਅਨਮੈਰਿਡ।
ਅਨਮੈਰਿਡ ਅਨਮੈਰਿਡ ਨੇ।
ਅਨਮੈਰਿਡ।
Sir, Vijay gas service ਦਾ ਨਾਂ ਲੈ ਵਿਜੇ ਗੈਸ ਸਰਵਿਸ, ਵਿਜੇ ਗੈਸ ਸਰਵਿਸ ਦਾ ਨਾਂ ਲੈ।
sir, ਇਹ ਇਹਨਾਂ ਦਾ ਜਿਹੜਾ ਪਿਛੋਕੜ ਕੀ ਹੈਗਾ, ਥੋੜ੍ਹਾ ਜਿਹਾ ਦੱਸੋਗੇ ਉਹਦੇ ਬਾਰੇ?
ਇੱਕ ਨਾ ਬੀਤੇ ਦਿਨਾਂ ਸਾਨੂੰ ਇੱਕ ਕੰਪਲੇਂਟਸ ਵੀ ਬਹੁਤ ਆ ਰਹੀਆਂ ਸੀ ਕਿ ਵਿਜੇ ਗੈਸ ਏਜੰਸੀ ਵਾਲਿਆਂ ਤੋਂ ਕਿ ਉਹਨਾਂ ਦੀ ਗੱਡੀ ਵਾਰ-ਵਾਰ ਘੇਰੀ ਗਈ ਸੀ ਰਸਤੇ 'ਚ ਅਤੇ ਉਹਨਾਂ ਦੇ ਰਾਜਾ ਸਾਂਸੀ, ਝੰਡੇਰ, ਅਜਨਾਲਾ, ਅਤੇ ਉਹ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਇਹੀ ਦੋ ਬੰਦੇ ਸੀਗੇ, ਸਾਰੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ ਅਤੇ ਜਿਹੜੇ ਦੋ ਵਾਰ ਇਹਨਾਂ ਤੋਂ ਪੈਸੇ ਵੀ ਲੁੱਟੇ ਗਏ ਸੀ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰਾ ਰਹੇ ਹਾਂ।
ਜ਼ਿਆਦਾਤਰ ਇਹ ਵਾਰਦਾਤਾਂ ਕਿਹੜੇ ਇਲਾਕੇ ਦੇ ਵਿੱਚ ਕਰਦੇ ਸੀ?
ਇਹ ਜੀ ਇੱਕ ਤਾਂ ਜਿੱਦਾਂ ਆਪਣੇ ਤੁਹਾਨੂੰ ਦੱਸਿਆ ਕਿ ਰਾਜਾ ਸਾਂਸੀ ਹੋ ਗਿਆ, ਝੰਡੇਰ ਹੋ ਗਿਆ, ਇੱਕ ਕੈਂਬਰਿਜ ਸਕੂਲ ਦੇ ਕੋਲ ਹੋ ਗਿਆ ਜਿੱਥੇ ਇੱਕ ਬਹੁਤ
ਸੁਨਸਾਨ, ਮਤਲਬ ਕਿ ਮੋਸਟਲੀ ਜਿਹੜੀ ਉੱਥੇ ਟਾਰਗੇਟ ਕਰਦੇ ਜਿੱਥੇ ਕੋਈ ਘੱਟ ਆਵਾਜਾਈ ਹੋਵੇ।
ਸੁਨਸਾਨ ਸੜਕ ਹੈ। ਸੁਨਸਾਨ ਸੜਕ 'ਤੇ ਸ਼ਾਮ ਦੇ ਵੇਲੇ ਜਦੋਂ ਹਨੇਰਾ ਹੋ ਜਾਂਦਾ ਸੀ, ਜਿੱਥੇ ਆਵਾਜਾਈ ਘੱਟ ਹੈ, ਉਹ ਇਹਨਾਂ ਦਾ ਮੇਨ ਟਾਰਗੇਟ ਏਰੀਆ ਹੁੰਦਾ ਸੀ।
ਵਿਜੇ ਗੈਸ ਏਜੰਸੀ ਜਿਹੜੀ ਰਾਜਾ ਸੀ, ਉਹਨਾਂ ਕੋਲ ਕੋਈ ਅ, ਲੁੱਟ ਖੋਹ ਵੀ ਕੀਤੀ ਜਾਂ ਵੈਸੇ ਉਹਨਾਂ ਦੀ ਗੱਡੀ ਘੇਰੀ?
ਲੁੱਟ ਖੋਹ ਕੀਤੀ ਸੀ ਅਤੇ ਦੋ ਤਿੰਨ ਵਾਰ ਹੋਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਇਹਨਾਂ ਨੂੰ ਕੁਛ ਨਹੀਂ ਮਿਲਿਆ, ਪਰ ਇਹਨਾਂ ਨੇ ਜਿਹੜਾ ਕਿ ਮੰਨਿਆ ਆਪਣੀ ਪੁੱਛਗਿੱਛ 'ਚ, ਦੋ ਵਾਰੀ ਇਹਨਾਂ ਨੇ ਪੈਸੇ ਲੁੱਟੇ ਸੀ।